ਲਓ sir, thank you, thank you. ਤੁਹਾਨੂੰ ਖਵਾਉਂਦੇ ਹਾਂ।
ਸਰਦਾਰ ਲਖਵੀਰ ਸਿੰਘ ਰਾਏ ਜਿੰਦਾਬਾਦ। ਸਰਦਾਰ ਲਖਵੀਰ ਸਿੰਘ ਰਾਏ
ਜਿੰਦਾਬਾਦ। ਸਰਪੰਚ ਸਾਹਿਬ, ਠੀਕ ਸੋਚਿਓ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਬੀੜ ਭਮਾਰਸੀ, ਸਾਡੇ ਸਰਪੰਚ ਸਾਹਿਬ ਸਰਦਾਰ ਬਲਕਾਰ ਸਿੰਘ ਜੀ, ਸਮੁੱਚੀ ਪੰਚਾਇਤ ਸਾਰੀ, ਪਿੰਡ ਦੇ ਪਤਵੰਤੇ ਸੱਜਣ, ਸਾਡੇ ਸਰਪੰਚ ਸਾਹਿਬਾਨ, ਅੱਜ ਬੜਾ ਖੁਸ਼ੀ ਦਾ ਮਕਾਮ ਹੈ ਕਿ ਜਿਵੇਂ ਦੱਸਿਆ ਗਿਆ, ਵੀਰ ਜੀ ਦੱਸ ਰਹੇ ਸੀ ਸਾਡੇ ਪ੍ਰਧਾਨ ਸਾਹਿਬ, ਕਿ 1962 ਦਾ ਇਹ ਥਾਂ ਛੱਡਿਆ ਗਿਆ ਸੀ। ਪਹਿਲੀ ਤਾਂ ਥਾਂ ਛਡਾਇਆ ਔਰ ਇਹ ਪਿੰਡ ਜਿਹੜੀ ਬੇਸਿਕ ਸੁਵਿਧਾ ਹੈ ਪਾਣੀ ਦੀ, ਉਹ ਤੋਂ ਵੀ ਵਾਂਝਾ ਸੀ। ਔਰ ਖੁਸ਼ੀ ਅੱਜ ਕਿ ਸਾਡੇ ਪਿੰਡ ਨੂੰ ਪਾਣੀ ਦੀ ਟੈਂਕੀ ਮਿਲੀ ਹੈ। 90 ਲੱਖ 91 ਹਜ਼ਾਰ ਜਿਹੜਾ ਇਹਦੀ ਕੁੱਲ ਕੀਮਤ ਹੈ, ਬਣ ਕੇ ਤਿਆਰ ਹੋਊਗੀ 8 ਮਹੀਨੇ ਦੇ ਵਿੱਚ। ਸਾਡੇ ਜੇਈ ਸਾਹਿਬ, ਸਾਰੀ ਡਿਪਾਰਟਮੈਂਟ ਵੀ ਆਇਆ ਉਹਨਾਂ ਦਾ, ਐਸਡੀਓ ਸਾਹਿਬ। 8 ਮਹੀਨੇ ਚ ਅਸੀਂ ਜਿਹੜੀ ਇਹ ਕੰਪਲੀਟ ਕਰ ਲਾਂਗੇ ਔਰ ਪਿੰਡ ਨੂੰ ਪਾਣੀ ਮਿਲੂਗਾ। ਜਿਹੜੀ ਬੇਸਿਕ ਸੁਵਿਧਾ ਸੀ, ਉਹ ਮਿਲਣ ਜਾ ਰਹੀ ਹੈ। ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਜਿਹੜੀ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਹਾਂ ਔਰ ਇੱਕ ਰਸਤੇ ਦਾ ਵੀ ਉਦਘਾਟਨ ਕਰਨਾ ਹੈ, ਉਹ ਵੀ ਬਹੁਤ ਚਿਰ ਤੋਂ ਰੁਕਿਆ ਰਸਤਾ ਸੀ। ਸੋ ਉਹ ਕੰਮ ਹੋ ਰਹੇ ਨੇ ਸਰਪੰਚ ਸਾਹਿਬ, ਜਿਹੜੇ ਬਹੁਤ ਰੁਕੇ ਹੋਏ ਸੀ ਨਾ।
ਇਹ ਤੁਹਾਡੀ ਕਿਰਪਾ ਜੀ।
ਨਹੀਂ, ਕਿਰਪਾ ਪਰਮਾਤਮਾ ਦੀ, ਤੁਹਾਡਾ ਸਾਥ ਹੈ ਤੇ ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਰਿਆਂ ਨੂੰ, ਮੁਬਾਰਕ ਹੈ ਜੀ, ਕਿਉਂਕਿ ਸਵੱਛ ਪਾਣੀ ਮਿਲਣਾ ਬਹੁਤ ਜ਼ਰੂਰੀ ਹੈ। ਇਹ ਬੇਸਿਕ ਨੀਡ ਹੈ ਜਿਹੜੀ ਤੁਹਾਡੀ ਸਰਕਾਰ ਪੂਰੀ ਕਰਨ ਜਾ ਰਹੀ ਹੈ। ਸਾਰਿਆਂ ਨੂੰ ਇੱਕ ਵਾਰ ਫੇਰ ਮੈਂ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ।
ਮਾਨਯੋਗ ਸਾਡੇ ਹਲਕੇ ਦੇ MLA ਸਾਹਿਬ ਲਖਵੀਰ ਸਿੰਘ ਜੀ ਰਾਏ, ਜੋ ਅੱਜ ਅਸੀਂ ਵਾਟਰ ਸਪਲਾਈ ਵਾਲੀ ਟੈਂਕੀ ਦਾ ਮਤਲਬ ਨੀਂਹ ਪੱਥਰ ਰੱਖਿਆ। ਮਤਲਬ ਇਹ ਬੜੀ ਲੋੜ ਸੀ ਚਿਰ ਤੋਂ ਪਿੰਡ ਵਾਸਤੇ ਪਾਣੀ ਦੀ, ਇਹ ਜ਼ਰੂਰਤ ਸੀਗੀ ਸਹੂਲਤ, ਕਿਉਂ ਪਾਣੀ ਹੁਣ ਦਿਨੋਂ ਦਿਨ ਹੀ ਸਾਰੇ ਖਰਾਬ ਹੁੰਦੇ ਜਾ ਰਹੇ ਨੇ। ਇਸ ਕਰਕੇ ਸਾਨੂੰ ਇਹ ਲੋੜ ਸੀਗੀ ਪਿੰਡ ਦੇ ਵਾਸਤੇ। ਚਲੋ, ਅਸੀਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇਸ ਵਾਟਰ ਸਪਲਾਈ ਟੈਂਕੀ ਦਾ ਨੀਂਹ ਪੱਥਰ ਰੱਖਿਆ।